ਜਿਹੜੇ ਬਿੱਟੂ ਵਰਗੇ ਬੁੱਕਲ ਦੇ ਸੱਪ ਹੈ, ਕਾਲੇ ਨਾਗ ਹੈ, ਤੇ ਇਹਨਾਂ ਲੋਕਾਂ ਤੋਂ ਬਚੋ।
ਹੂੰ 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 ਹੂੰ
ਵੀ ਜਦੋਂ ਪਿੰਡ ਦੇ ਵਿੱਚ ਕਿਤੇ ਹਾਥੀ ਆਉਂਦਾ, ਦੇਖਿਆ ਹੋਊਗਾ ਨਿੱਕੇ ਹੁੰਦਿਆਂ ਨੇ, ਹਾਥੀ ਆਉਂਦਾ, ਹਾਥੀ ਆਪਦੀ ਚਾਲ ਚੱਲਦਾ, ਤੇ ਕੁੱਤੇ ਆ ਜਿਹੜੇ ਉਹ ਭੌਂਕਦੇ ਹੁੰਦੇ ਆ ਗਲੀਆਂ ਚੋਂ, ਉਹ ਗਲੀਆਂ ਚੋਂ ਬਾਹਰ ਨਿਕਲ ਨਿਕਲ ਕੇ ਭੌਂਕਦੇ ਆ, ਪਰ ਹਾਥੀ ਆਪਦੀ ਚਾਲ ਦੇ ਵਿੱਚ ਟਸ ਤੋਂ ਮਸ ਨਹੀਂ ਹੁੰਦਾ, ਕਿਉਂਕਿ ਹਾਥੀ ਹੈ।
ਹੂੰ ਜੀ, ਹੂੰ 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 ਹੂੰ
ਤੇ ਕੁੱਤਿਆਂ ਦਾ ਕੰਮ ਕੀ ਹੁੰਦਾ? ਕੁੱਤਿਆਂ ਦਾ ਕੰਮ ਹੁੰਦਾ ਭੌਂਕਣਾ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋਏ ਹੋ Pb news tv ਨਾਲ। ਅੱਜ ਆਪਾਂ ਗੱਲਬਾਤ ਕਰਾਂਗੇ, ਸ਼ਰਮਾ ਜੀ ਆਪਣੇ ਨਾਲ ਹੈਗੇ ਨੇ। ਰਵਨੀਤ ਬਿੱਟੂ, ਰਵਨੀਤ ਬਿੱਟੂ ਜੋ ਕਾਂਗਰਸ ਦੇ ਵਿੱਚੋਂ ਚਲਾ ਗਿਆ ਤੇ ਹੁਣ ਭਾਜਪਾ ਦੇ ਸੋਹਲੇ ਗਾ ਰਿਹਾ ਹੈਗਾ। ਆਪਾਂ ਸ਼ਰਮਾ ਜੀ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸ਼ਰਮਾ ਜੀ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ ਜੀ।
ਧੰਨਵਾਦ ਜੀ, ਧੰਨਵਾਦ, ਬਹੁਤ ਧੰਨਵਾਦ ਤੁਹਾਡਾ।
ਰਵਨੀਤ ਬਿੱਟੂ ਕਾਂਗਰਸ ਦੇ ਵਿੱਚੋਂ ਚਲਾ ਗਿਆ ਜੀ, ਠੀਕ ਹੈ ਜੀ, ਹੁਣ ਭਾਜਪਾ ਵਾਲਿਆਂ ਦੇ ਸੋਹਲੇ ਗਾ ਰਿਹਾ ਹੈਗਾ ਤੇ ਹੁਣ ਕਾਂਗਰਸ ਨੂੰ ਨਿੰਦ ਵੀ ਰਿਹਾ ਹੈਗਾ। ਕੀ ਵਿਚਾਰ ਹੈ ਇਸ ਤੇ ਤੁਹਾਡਾ
ਉਹ ਤੁਹਾਡਾ ਭਾਵ ਮੈਂ ਸਮਝਦਾ ਜਿਹੜੀ ਤੁਸੀਂ ਨਿੰਦਣ ਦੀ ਗੱਲ ਕਰਦੇ ਹੋ ਉਹ ਨਵੇਂ ਨਵੇਂ ਬੀਜੇਪੀ ਦੇ ਵਿੱਚ ਗਏ ਹੈ ਉਹ ਰਾਹੁਲ ਗਾਂਧੀ ਜੀਆਂ ਨੂੰ ਅੱਤਵਾਦੀ ਲਾ ਰਹੇ ਵੀ ਇੱਕ ਨੰਬਰ ਦਾ ਅੱਤਵਾਦੀ ਹੈ ਚਲੋ ਅਮਰੀਕਾ ਦੀ ਧਰਤੀ ਦੇ ਉੱਤੇ ਰਾਹੁਲ ਗਾਂਧੀ ਜੀਆਂ ਨੇ ਕੁਝ ਸਾਡੇ ਪੰਜਾਬੀ ਜਾਂ ਸਿੱਖ ਭਾਈਚਾਰੇ ਦੀ ਗੱਲ ਕੀਤੀ ਹੈ।
ਜੀ, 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 ਜੀ। ਜੀ।
ਉਹ ਗੱਲ ਕੀ ਕੀਤੀ ਹੈ, ਉਹਨੂੰ ਤੋੜ ਮਰੋੜ ਕੇ ਜਿਹੜਾ ਮੋਦੀ ਮੀਡੀਆ ਉਹ ਪੇਸ਼ ਕਰ ਰਿਹਾ।
ਜੀ। ਜੀ।
ਉਹ ਕੀ ਕਹਿ ਰਹੇ ਹੈ? ਰਾਹੁਲ ਗਾਂਧੀ ਜੀ ਨੇ ਇਹੀ ਕਿਹਾ ਵੀ ਸਾਡੇ ਜਿਹੜਾ ਸਿੱਖ ਭਾਈਚਾਰਾ ਹੈ ਜਾਂ ਕੋਈ ਪੰਜਾਬੀ ਦੇ ਕਿਸੇ ਦੇ ਕੜਾ ਵੀ ਪਾਇਆ ਹੋਵੇ ਨਾ, ਉਹਨੂੰ ਕਈ ਵਾਰੀ ਪੇਪਰ ਦੇ ਵਿੱਚੋਂ ਬੈਠਣ ਨਹੀਂ ਦਿੰਦੇ ਤੇ ਉਹਨੂੰ ਪੇਪਰ ਦੇ ਵਿੱਚੋਂ ਕਈ ਵਾਰੀ ਬਾਹਰ ਵੀ ਕੱਢਿਆ ਗਿਆ।
ਜੀ ਜੀ, ਜੀ ਜੀ।
ਮੈਂ ਕਹਿੰਦਾ ਵੀ ਇਹੋ ਜਿਹਾ ਵਿਤਕਰਾ ਜਿਹੜਾ ਉਹ ਨਹੀਂ ਹੋਣਾ ਚਾਹੀਦਾ।
ਜੀ
ਰਾਹੁਲ ਗਾਂਧੀ ਦੇ ਤਾਂ ਇਹ ਇੱਕ ਆਮ ਸ਼ਬਦ ਹੈ, ਉਹ ਸਿੱਖ ਭਾਈਚਾਰੇ ਵਾਸਤੇ ਮੰਨ ਕੇ ਚਲੋ ਉਹਨਾਂ ਦੇ ਹੱਕ 'ਚ ਹੈ।
ਜੀ। ਹੂੰ।
ਇਹ ਲੋਕ ਜਿਹੜੇ ਬੀਜੇਪੀ ਦੇ ਵਿੱਚ ਗਏ ਆ ਜਾਂ ਉਹ ਜੋ ਜਥੇਬੰਦੀਆਂ ਹੁੰਦੀਆਂ, ਜੇ ਕੋਈ ਸਿੱਖ ਆਪਣੀ ਕਮਿਊਨਿਟੀ ਬਣੀ ਵੀ ਹੈ, ਉਹ ਬੀਜੇਪੀ ਦੀ ਹੈ ਜਿਹੜੀ, ਉਹ ਸਾਡੀ ਰਾਹੁਲ ਗਾਂਧੀ ਦੇ ਕੋਈ ਪੁਤਲੇ ਫੂਕ ਰਿਹਾ, ਕੋਈ ਕੁਛ ਬੋਲ ਰਿਹਾ, ਤੇ ਇਹਨੇ ਬਿੱਟੂ ਨੇ ਤਾਂ ਜਮਾ ਹੱਦ ਹੀ ਲਾਤੀ ਨਾ।
ਜੀ। ਜੀ। ਹੂੰ। ਜੀ। ਜੀ।
ਬਿੱਟੂ ਕੀ ਕਹਿ ਰਿਹਾ?
ਜੀ।
ਬਿੱਟੂ ਕਹਿ ਰਿਹਾ ਵੀ ਰਾਹੁਲ ਗਾਂਧੀ ਇੱਕ ਨੰਬਰ ਦਾ ਅੱਤਵਾਦੀ ਹੈ।
ਹੂੰ
ਪਰ ਮੈਂ ਬਿੱਟੂ ਨੂੰ ਇੱਕ ਗੱਲ ਪੁੱਛਣੀ ਚਾਹੁੰਦਾ ਵੀ ਚਲੋ ਅਸੀਂ ਵੀ ਮੰਨ ਲੈਂਦੇ ਹਾਂ ਵੀ ਰਾਹੁਲ ਗਾਂਧੀ ਇੱਕ ਅੱਤਵਾਦੀ ਹੈ, ਮੰਨ ਲੈਂਦੇ ਹਾਂ, ਹੈ ਨਹੀਂ, ਮੰਨ ਲੈਂਦੇ ਹਾਂ ਵੀ ਰਾਹੁਲ ਗਾਂਧੀ ਅੱਤਵਾਦੀ ਹੈ।
ਜੀ ਜੀ ਹੂੰ ਹੂੰ ਹੂੰ। ਹੂੰ। ਜੀ।
ਪਰ ਬਿੱਟੂ ਜੀ, ਤੇਰਾ ਅੱਧਾ ਪਰਿਵਾਰ ਤੈਥੋਂ ਬਿਨਾਂ ਨੱਬੇ ਪਰਸੈਂਟ ਤੇਰਾ ਪਰਿਵਾਰ ਉਸੇ ਅੱਤਵਾਦੀ ਨੂੰ ਹਾਈ ਕਮਾਂਡ ਮੰਨ ਕੇ ਉਹਦੇ ਪੈਰੀਂ ਹੱਥ ਲਾ ਰਿਹਾ ਅੱਜ ਵੀ।
ਹੂੰ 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 ਜੀ ਜੀ।
ਹਲ ਤੂੰ ਵੀ ਲਾਉਂਦਾ ਹੁੰਦਾ ਸੀ ਤਿੰਨ ਕੁ ਮਹੀਨੇ ਪਹਿਲਾਂ, ਉਹੀ ਰਾਹੁਲ ਗਾਂਧੀ ਇੱਕ ਨੰਬਰ ਦਾ ਹਿੰਦੁਸਤਾਨ ਦਾ ਲੀਡਰ ਸੀ ਬਿੱਟੂ ਦੀ ਨਿਗਾਹ 'ਚ ਤੇ ਅੱਜ
ਜੀ। ਜੀ ਜੀ। ਬਰਾਬਰ ਸੋਫਿਆਂ ਤੇ ਬਹਿੰਦਾ ਸੀਗਾ ਤੇ ਅੱਜ ਉਹਦੇ ਸਾਹਮਣੇ ਅੱਤਵਾਦੀ ਹੋ ਗਿਆ।
ਆ ਨਹੀਂ, ਤੁਸੀਂ ਜਦੋਂ ਕਿਸੇ ਮੰਨ ਕੇ ਚੱਲੋ ਆਪਣੇ ਸੱਪ ਨੂੰ, ਕਾਲੇ ਨਾਗ ਨੂੰ ਬੁੱਕਲ ਦੇ ਵਿੱਚ ਬਿਠਾ ਕੇ ਦੁੱਧ ਪਿਆਉਂਗੇ ਨਾ, ਤੇ ਉਹ ਕੀ ਕਰੂਗਾ?
ਜੀ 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 ਹੂੰ
ਉਸ ਕਾਲਾ ਨਾਗ ਸੀ ਬੁੱਕਲ ਵਾਲਾ ਇਹ ਬਿੱਟੂ, ਉਹਨੇ ਡੰਗ ਮਾਰਨਾ ਹੀ ਮਾਰਨਾ ਸੀ, ਕਿਉਂਕਿ ਉਹਦਾ ਪਿਛੋਕੜ, ਆਪਾਂ ਪਿਛੋਕੜ ਤੇ ਤਾਂ ਮੈਂ ਨਹੀਂ ਜਾਊਂਗਾ, ਕਿਸੇ ਦੇ ਪਿਛੋਕੜ ਤੇ ਜਾਣਾ ਮੇਰੇ ਵਾਸਤੇ ਸ਼ੋਭਾ ਨਹੀਂ ਹੁੰਦਾ।
ਹੂੰ ਹੂੰ ਜੀ ਹੂੰ। ਜੀ।
ਕਾਰਨ ਕੀ ਹੈ? ਉਹਦੇ ਦਾਦਾ ਜੀ ਨੂੰ ਮੁੱਖ ਮੰਤਰੀ ਬਣਾਇਆ, ਇਹਦੇ ਤਾਇਆ ਜੀ ਨੂੰ ਮੰਤਰੀ।
ਜੀ।
ਆਪਣੇ ਕੋਈ ਇਹਨਾਂ ਦਾ ਐਮਐਲਏ ਰਿਹਾ। ਹੁਣ ਗੁਰਕੀਰਤਨ ਵੀ, ਗੁਰਕੀਰਤਨ ਕੋਟਲੀ ਵੀ ਐਮਐਲਏ ਸੀ ਤੇ ਬਿੱਟੂ ਨੂੰ ਤਿੰਨ ਵਾਰੀ ਐਮਪੀ ਬਣਾਇਆ। ਬਿੱਟੂ ਤਾਂ ਇਹ ਗੱਲ ਵੀ ਕਹਿੰਦਾ ਸੀ, ਪਰ ਪੱਗ ਤਾਂ ਸਾਡੇ ਗੁਰੂਆਂ ਪੀਰਾਂ ਦੀ ਹੈ ਨਾ, ਉਹ ਤਾਂ ਕਿਸੇ ਦੀ ਦੇਣ ਨਹੀਂ। ਪਰ ਇਹ ਕਹਿੰਦਾ ਵੀ ਰਾਹੁਲ ਗਾਂਧੀ ਨੇ ਕਿਹਾ ਬਿੱਟੂ ਤੂੰ ਪੱਗ ਬੰਨਿਆ ਕਰ ਯਾਰ, ਸੋਹਣੀ ਲੱਗਦੀ ਹੈ। ਉਹਨੇ ਕਿੱਡੀ ਵੱਡੀ ਗੱਲ ਕੀਤੀ ਹੈ। ਪਰ ਇਹ ਬਿੱਟੂ ਨੇ ਬਿੱਟੂ ਨੇ ਕੀ ਲਾਜ ਰੱਖੀ ਇਸ ਗੱਲ ਦੀ? ਬਿੱਟੂ ਉਸੇ ਬੰਦੇ ਨੂੰ ਹੀ ਜਿਹਨੇ ਉਂਗਲ ਫੜ ਕੇ ਸਿਆਸਤ ਦੀਆਂ ਪੌੜੀਆਂ ਚੜਾਇਆ, ਤੇ ਉਸੇ ਬੰਦੇ ਨੂੰ ਇਹ ਕਹਿ ਰਿਹਾ ਵੀ ਇਹ ਰਾਹੁਲ ਗਾਂਧੀ ਹੈ ਜਿਹੜਾ ਅੱਤਵਾਦੀ ਹੈ।
ਬਿਲਕੁਲ, ਉਹ ਕਹਿੰਦੇ ਆ ਵੀ ਹੁਣ ਰਾਹੁਲ ਗਾਂਧੀ ਜਿਹੜਾ ਉਹ ਅੱਤਵਾਦੀ ਆ। ਤਾਂ ਵੇਖੋ, ਪਹਿਲਾਂ ਬਿੱਟੂ ਜੀ ਵੀ ਉਸੇ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਸੀਗੇ। ਬਿੱਟੂ ਜੀ ਜਿਸ ਟਾਈਮ ਭਾਜਪਾ ਦੇ ਵਿੱਚ ਨਹੀਂ ਗਏ ਸੀ, ਜਦੋਂ ਕਿਸਾਨ ਮੋਰਚਾ ਲੱਗਿਆ ਸੀਗਾ, ਤਾਂ ਉਹਦੇ ਕੋਲ ਮੀਡੀਆ ਜਵਾਬ ਲੈਣ ਆਇਆ ਸੀ ਤਾਂ ਬੜੇ ਰੌਲੇ ਪਾਉਂਦਾ ਸੀ। ਕੀ ਕਾਰਨ ਸੀ ਉਸ?
ਉਹ ਪਤਾ ਕੀ ਹੁੰਦਾ ਹੁੰਦਾ ਨਾ, ਜਿਹੜੀ ਇਹ ਬੀਜੇਪੀ ਦੀ ਫਿਤਰਤ ਆ, ਤੁਸੀਂ ਬੀਜੇਪੀ ਦੀ ਪਿੱਛੇ ਪਿਛੋਕੜ ਚੱਕ ਲਓ, ਪਿਛਲੀਆਂ ਤੁਸੀਂ ਰੀਲਾਂ ਇਹਨਾਂ ਦੀਆਂ ਖਬਰਾਂ ਚੱਕ ਲਓ, ਬੀਜੇਪੀ ਕੀ ਕਹਿੰਦੀ ਹੁੰਦੀ ਸੀ ਵੀ ਜਿਹੜੇ ਸੜਕਾਂ ਦੇ ਉੱਤੇ ਬੈਠੇ ਆ ਇਹ ਅੱਤਵਾਦੀ ਆ, ਸਾਡੇ ਕਿਸਾਨ ਨੂੰ ਅੰਨਦਾਤੇ ਨੂੰ ਅੱਤਵਾਦੀ ਵੱਖਵਾਦੀ ਕਹਿੰਦੇ ਸੀ ਨਾ। ਤੇ ਹੁਣ ਉਸੇ ਬੀਜੇਪੀ ਦੇ ਵਿੱਚ ਬਿੱਟੂ ਜਾ ਵੜਿਆ। ਹੁਣ ਉਹ ਸਾਡੇ ਰਾਹੁਲ ਗਾਂਧੀ ਨੂੰ ਅੱਤਵਾਦੀ ਕਹਿਣਾ ਉਹਨੂੰ ਬਿਲਕੁਲ ਹੀ ਸੁਖਾਲਾ ਹੈ, ਕਿਉਂਕਿ ਰਾਹੁਲ ਗਾਂਧੀ ਨੂੰ ਅੱਤਵਾਦੀ ਕਹੂਗਾ ਹੀ। ਜਿਹੜੇ ਬੰਦੇ ਨੇ ਉਸ ਬੰਦੇ ਦੀ ਅੱਜ ਤੱਕ ਦੀ ਜਿਹੜੀ ਸਿਆਸਤ ਹੈ, ਇਹਨੂੰ ਆਪਣੇ ਸੁੱਖੀ ਰੰਧਾਵਾ ਜੀ ਇੱਕ ਇੰਟਰਵਿਊ ਦੇ ਵਿੱਚ ਕਹਿ ਰਹੇ ਆ ਵੀ ਕੈਪਟਨ ਅਮਰਿੰਦਰ ਸਿੰਘ ਨੂੰ ਕਦੇ ਵੀ ਪੰਜਾਬ ਦਾ ਯੂਥ ਦਾ ਪ੍ਰਧਾਨ ਨਹੀਂ ਸੀ ਬਣਾਉਂਦਾ, ਅਸੀਂ ਮਿਹਨਤ ਤਰਲਿਆਂ ਨਾਲ ਪਤਾ ਨਹੀਂ ਕਿਹੜੀ ਗੱਲ ਨਾਲ ਇਹਨੂੰ ਪ੍ਰਧਾਨ ਬਣਾਇਆ। ਇਹ ਬੰਦੇ ਨੇ ਸਾਡੇ ਨਾਲ ਗਦਾਰੀ ਕੀਤੀ ਹੈ, ਪਰ ਮੈਂ ਗਦਾਰੀ ਸ਼ਬਦ ਨਹੀਂ ਵਰਤਦਾ। ਕਾਰਨ ਕੀ, ਇਹਦਾ ਸੁੱਖੀ ਰੰਧਾਵਾ ਉਸ ਤੋਂ ਉੱਚਾ ਹੈ, ਵੱਡਾ ਕੱਦ ਦਾ, ਉਮਰ 'ਚ ਵੱਡਾ, ਉਹ ਵਰਤ ਸਕਦਾ ਸੀ। ਪਰ ਇੱਕ ਗੱਲ ਤੁਹਾਨੂੰ ਮੈਂ ਯਾਦ ਕਰਾ ਦੇਣੀ ਚਾਹੁੰਦਾ, ਹਰਜੀਤ ਗਰੇਵਾਲ ਜੀ ਬੀਜੇਪੀ ਦੇ ਸੀ ਨਾ ਉਹ ਛੋਲੇ ਗਾਉਂਦੇ ਹੁੰਦੇ ਨੇ ਜਿਹੜੇ ਤਿੰਨ ਕਾਲੇ ਕਾਨੂੰਨ ਲਿਆਂਦੇ ਸੀ ਬੀਜੇਪੀ ਨੇ, ਵੀ ਇਹ ਕਿਸਾਨ ਪੱਖੀ ਹੈ, ਲੋਕ ਪੱਖੀ ਹੈ।
ਜੀ,
ਇੱਕ ਇਹਨਾਂ ਦਾ ਮੈਂ ਗਲਤ ਨਾ ਹੋਵਾਂ ਤੇ ਫਾਜ਼ਿਲਕਾ ਦਾ ਐਮਐਲਏ ਸੀ ਜਿਹਨੇ ਆਪਣੇ ਜਾਖੜ ਸਾਹਿਬ ਨੂੰ ਹਰਾਇਆ ਸੀ, ਉਹ ਵੀ ਕਹਿੰਦਾ ਹੁੰਦਾ ਸੀ ਵੀ ਇਹ ਤਿੰਨ ਜਿਹੜੇ ਕਾਲੇ ਕਾਨੂੰਨ ਆਏ ਆ ਇਹ ਲੋਕ ਪੱਖੀ ਹੈ, ਕਿਸਾਨ ਪੱਖੀ ਹੈ, ਤੇ ਉਹ ਸਮਝਾਉਂਦਾ ਸੀ। ਤੇ ਹਰਜੀਤ ਗਰੇਵਾਲ ਜੀ ਵੀ ਸਮਝਾਉਂਦੇ ਸੀ। ਹਰਜੀਤ ਗਰੇਵਾਲ ਜੀਆਂ ਦਾ ਉਦੋਂ ਕਿਸਾਨੀ ਜਿਹੜੇ ਸੀਗੇ ਚੱਲ ਰਿਹਾ ਵਿਰੋਧ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ ਸੀ ਬੀਜੇਪੀ ਦਾ, ਉਹ 'ਚ ਹਰਜੀਤ ਗਰੇਵਾਲ ਦਾ ਆਪਣਾ ਵਾਹਣ ਵੀ ਵਾਹਿਆ ਗਿਆ ਸੀ, ਉਹਦੀ ਪੈਲੀ ਜੋ ਉੱਥੇ ਫਸਲ ਬੀਜੀ ਸੀ ਝੋਨਾ ਜਾਂ ਕਣਕ, ਉਹਨੂੰ ਵੀ ਵਾਹ ਦਿੱਤਾ ਗਿਆ ਸੀ। ਤਹਿਸ ਨਹਿਸ ਕਰ ਸਾਡੇ ਲੋਕਾਂ ਨੂੰ ਗੁੱਸਾ ਸੀ, ਹਾਲਾਂਕਿ ਅਸੀਂ ਜਾਣ ਕੇ ਨਹੀਂ ਕੀਤਾ, ਸਾਡੇ ਕਿਸਾਨਾਂ ਨੇ ਉਹ ਜਾਣ ਕੇ ਨਹੀਂ ਸੀ ਕੀਤਾ, ਪਰ ਤੂੰ ਕਹਿ ਰਿਹਾ ਸਾਡੇ ਉਹ ਜ਼ਖਮਾਂ ਦੇ ਉੱਤੇ ਨੂਨ ਛਿੜਕ ਰਿਹਾ ਸੀ ਵੀ ਇਹ ਕਾਲੇ ਕਾਨੂੰਨ ਨਹੀਂ, ਇਹ ਤਾਂ ਤੁਹਾਡੇ ਹੱਕ ਦੇ ਕਾਨੂੰਨ ਹੈ, ਤੁਹਾਡੀ ਇਹਦੇ ਵਿੱਚ ਆਮਦਨ ਦੁੱਗਣੀ ਹੋ ਜੂ, ਉਹ ਹੋ ਜੂ। ਤੇ ਇੱਕ ਜਿਹੜਾ ਫਾਜ਼ਿਲਕਾ ਦਾ ਐਮਐਲਏ ਸੀ ਉਹ ਵੀ ਸਾਨੂੰ ਸਮਝਾਉਣ ਆਇਆ ਸਾਡੇ ਕਿਸਾਨਾਂ ਨੂੰ, ਤੇ ਉਹਦਾ ਗਲਥਾਨੀ ਪਜਾਮਾ ਲਾਹਿਆ ਸੀ ਇਹਨਾਂ ਨੇ, ਸਾਡੇ ਕਿਸਾਨਾਂ ਨੇ ਪਾੜਤਾ ਸੀ, ਗਲਥਾਨੀ ਪਜਾਮਾ ਲਾਹ ਕੇ ਫੇਰ ਉਹਨੂੰ ਨੰਗਾ ਕਰਕੇ ਭੇਜਿਆ ਸੀ। ਤੇ ਅੱਜ ਤੁਸੀਂ ਇੰਟਰਵਿਊ ਸੁਣੀ ਹੋਣੀ ਹੈ ਕਿਤੇ ਬਿੱਟੂ ਦੀ ਵੀ, ਉਹ ਬਿੱਟੂ ਗਰੇਵਾਲ ਨੂੰ ਕੀ ਕਹਿ ਰਿਹਾ ਸੀ ਵੀ ਇਹਨਾਂ ਬੀਜੇਪੀ ਵਾਲਿਆਂ ਦੇ ਜੇ ਪੱਤਰਕਾਰ ਨਾ ਹੁੰਦੇ ਨਾ ਤੇ ਮੈਂ ਜੁੱਤੀ ਲਾਹ ਕੇ ਮਾਰਦਾ। ਤੁਸੀਂ ਇੰਟਰਵਿਊ ਸੁਣੀ ਹੋਣੀ ਹੈ।
ਬਿਲਕੁਲ।
ਉਹ ਬੀਜੇਪੀ ਦੇ ਕਿਹਨੂੰ ਕਹਿ ਰਿਹਾ ਸੀ? ਸਾਹਮਣੇ ਉਹਦੇ ਡਿਬੇਟ ਦੇ ਵਿੱਚ ਗਰੇਵਾਲ ਖੜਾ ਸੀ, ਇਹੀ ਹਰਜੀਤ ਗਰੇਵਾਲ।
ਅੱਜ ਹਰਜੀਤ ਗਰੇਵਾਲ ਕਿਹੜੇ ਮੂੰਹ ਨਾਲ ਬੀਜੇਪੀ ਨੂੰ ਆਪਣਾ ਚੰਗਾ ਕਹੂਗਾ ਤੇ ਜਾਂ ਕਾਂਗਰਸ ਨੂੰ ਮਾੜਾ ਕਹੂਗਾ? ਕਿਉਂ ਜੁੱਤੀਆਂ ਮਾਰਨ ਵਾਲਾ ਤਾਂ ਉਹਦੇ ਘਰੇ ਹੀ ਜਾ ਵੜਿਆ, ਉਹਦੇ ਘਰ ਦੇ ਵਿੱਚ ਜਾ ਵੜਿਆ। ਫਿਰ ਮੋਦੀ ਜੀਆਂ ਨੇ ਉਹਨੂੰ ਗਰੇਵਾਲ ਦੀ ਥਾਂ ਤੇ, ਗਰੇਵਾਲ ਨੂੰ ਤਾਂ ਸਿਰਫ ਕਿਸਾਨੀ ਕਿਸਾਨੀ ਵਿਰੋਧ ਵਾਸਤੇ ਰੱਖਿਆ ਸੀ, ਕਿਸਾਨਾਂ ਦੇ ਛਿੱਤਰ ਖਾਣ ਵਾਸਤੇ ਰੱਖਿਆ ਸੀ ਇਹਨਾਂ ਲੋਕਾਂ ਨੂੰ, ਤੇ ਅੱਜ ਉਹਨੂੰ ਰਾਜ ਦਾ ਰਾਜ ਦਾ ਰੇਲ ਮੰਤਰੀ ਬਣਾ ਕੇ ਉਹ ਗਰੇਵਾਲ ਦੇ ਸਿਰ ਤੇ ਨਹੀਂ ਪਾਤਾ। ਇੱਕ ਕੱਲ ਦਾ ਜਵਾਕ ਜਿਹੜਾ ਕੱਲ ਕਾਂਗਰਸ ਦੇ ਵਿੱਚੋਂ ਆਇਆ, ਕੱਲ ਬੀਜੇਪੀ ਨੂੰ ਨਿੰਦਾ ਨਿੰਦਾ, ਅੱਜ ਉਹ ਗਰੇਵਾਲ ਜੀਆਂ ਦੇ ਉੱਤੇ ਬਾਤਾ। ਦੇਖੋ ਗਰੇਵਾਲ ਜੀਆਂ ਦੀ ਉਮਰ ਕਿੰਨੀ ਹੈ, ਸੱਤਰ ਸਾਲ ਹੈ, ਤੇ ਇਹਦੀ ਉਮਰ ਵੱਧ ਤੋਂ ਵੱਧ ਪੰਜਾਹ ਸਾਲ ਹੋਊ। ਇੱਕ ਵੱਡਾ ਮੰਤਰੀ ਬਣਾ ਕੇ ਗਰੇਵਾਲ ਜੀਆਂ ਦੇ ਉੱਤੇ ਬਾਤਾ। ਵਾਕਈ ਉਹ ਨਾ ਮਾਰੇ ਹੋਏ ਇੱਕ ਛਿੱਤਰ ਵੱਜ ਗਈ। ਉਹਨੇ ਤਾਂ ਉਦੋਂ ਕਿਹਾ ਸੀ ਨਾ ਵੀ ਮੈਂ ਇਹਨਾਂ ਦੇ ਛਿੱਤਰ ਵੀ ਨਾ ਮਾਰਾਂ, ਤੇ ਮੈਂ ਤਾਂ ਆ ਗਿਆ, ਮੈਂ ਇਹਨਾਂ ਨਾਲ ਡਿਬੇਟ ਵੀ ਨਹੀਂ ਕਰਦਾ ਸੀ ਬੀਜੇਪੀ ਵਾਲਾ। ਤੇ ਅੱਜ ਉਹ ਐਡਾ ਬੇਸ਼ਰਮ ਲੀਡਰ ਬਿੱਟੂ ਅੱਜ ਬੀਜੇਪੀ ਦੇ ਵਿੱਚ ਹੀ ਜਾ ਵੜਿਆ। ਤੇ ਬੀਜੇਪੀ ਨੇ ਉਦੋਂ ਬੇਸ਼ਰਮੀ ਕੀਤੀ, ਆਪਦੇ ਲੋਕਾਂ ਨਾਲ ਵਿਸ਼ਵਾਸਘਾਤ ਕੀਤਾ ਹਰਜੀਤ ਗਰੇਵਾਲ ਵਰਗਾ ਨਾਲ, ਤੇ ਜਿਨ੍ਹਾਂ ਦੇ ਜੁੱਤੀਆਂ ਮਾਰਦਾ ਸੀ ਅੱਜ ਉਹਦੇ ਜੁੱਤੀਆਂ ਮਾਰਨ ਵਰਗਾ ਕੰਮ ਕਰਤਾ, ਉਹਦੇ ਉੱਤੇ ਬਾਤ। ਇਸ ਕਰਕੇ ਮੈਂ ਬੇਨਤੀ ਕਰਦਾ ਵੀ ਜਿਹੜਾ ਇਹ ਬਿੱਟੂ ਹੈ ਨਾ, ਬਿੱਟੂ ਚਲੋ ਮੰਨ ਕੇ ਚਲੋ ਕਾਂਗਰਸ ਦੇ ਵਿੱਚ ਵੀ ਸਾਡੇ ਪੰਜਾਬੀਆਂ ਨੂੰ ਖਾਸ ਕਰ ਸਿੱਖਾਂ ਨੂੰ ਇਹ ਟਾਰਗੇਟ ਬਣਾਉਂਦਾ ਰਿਹਾ, ਬੋਲਦਾ ਹੁੰਦਾ ਸੀ, ਗਲਤ ਵੀ ਬੋਲਦਾ ਰਿਹਾ। ਉਹ ਚੀਜ਼ ਦੇ ਉੱਤੇ ਵੀ ਮੈਂ ਪਹਿਲਾਂ ਇੰਟਰਵਿਊਆਂ ਦੇ ਵਿੱਚ ਕਹਿੰਦਾ ਰਿਹਾ ਵੀ ਇਹ ਬੰਦਾ ਜਿਹੜਾ ਇਹ ਬਿਲਕੁਲ ਕੋਈ ਬਹੁਤਾ ਚੰਗਾ ਨਹੀਂ, ਪਰ ਅੱਜ ਅੱਜ ਤਾਂ ਉਹਨੇ ਹੱਦ ਹੀ ਲਾਤੀ। ਅੱਜ ਅੱਛਾ ਜਿਹਦਾ ਅੱਜ ਕੱਲ ਤੂੰ ਉਹ ਕਾਂਗਰਸ ਦਾ ਨਹੀਂ ਬਣਿਆ ਤੇ ਕੱਲ ਨੂੰ ਇਹ ਬਣਦਾ ਬੀਜੇਪੀ ਦਾ ਵੀ ਨਹੀਂ। ਬੀਜੇਪੀ ਦੇ ਵਿੱਚ ਤੁਸੀਂ ਦੇਖੋ ਕਿ ਜਾਖੜ ਸਾਹਿਬ ਦੀ ਕੀ ਪੋਜੀਸ਼ਨ ਹੈ।
ਕੀ ਕਾਰਨ ਹੈ ਵੀ ਵੇਖੋ ਤੁਹਾਡੇ ਜਿਹੜੇ ਕਾਂਗਰਸ ਦੇ ਲੀਡਰ ਹੈ ਤਕਰੀਬਨ ਸਾਰੇ ਹੀ ਉਧਰ ਜਾ ਵੜੇ ਆ। ਤੁਹਾਡਾ ਜਿਹੜਾ ਕੈਪਟਨ ਸਾਹਿਬ ਸੀਗਾ ਉਹ ਵੀ ਚਲਾ ਗਿਆ, ਜਿਹੜਾ ਤੁਹਾਡਾ ਸੁਨੀਲ ਜਾਖੜ ਸੀ ਉਹ ਵੀ ਚਲਾ ਗਿਆ, ਜਿਹੜਾ ਤੁਹਾਡਾ ਰਾਣਾ ਸੋਢੀ ਸੀਗਾ ਉਹ ਵੀ ਚਲੇ ਗਿਆ, ਜਿਹੜੇ ਮੇਨ ਮੇਨ ਵੱਡੇ ਵੱਡੇ ਚਿਹਰੇ ਸੀ ਉਹ ਤੁਹਾਡੇ ਤਕਰੀਬਨ ਸਾਰੇ ਚਲੇ ਗਏ ਆ। ਕੀ ਕਾਰਨ ਹੈ?
ਉਹਨਾਂ ਦੇ ਅੱਜ ਹਾਲਾਤ ਕੀ ਹੈ, ਚਲੇ ਗਏ, ਉਹ ਤਾਂ ਤੁਸੀਂ ਦੇਖ ਲਿਆ।
ਬਿਲਕੁਲ ਹਾਲਾਤ ਤੁਹਾਡੀ ਸਮਝਦਾ ਮੈਂ। ਹੁਣ ਜਿਸ ਤਰ੍ਹਾਂ ਭਾਜਪਾ ਨੇ ਨੂੰ ਫੇਰ ਇੱਕ ਅਹੁਦਾ ਚੰਗਾ ਦਿੱਤਾ, ਜਿਹੜੇ ਤੁਹਾਡੇ ਹੋਰ ਲੀਡਰ ਆ ਕਾਂਗਰਸੀ ਉਹਨਾਂ ਨੂੰ ਚੰਗੇ ਚੰਗੇ ਅਹੁਦੇ ਦੇ ਕੇ ਨਵਾਜਣਗੇ?
ਨਹੀਂ ਨਵਾਜਦੇ। ਤੁਸੀਂ ਨਾ ਜਿਹੜੇ ਜਾਖੜ ਸਾਹਿਬ ਵਰਗੇ, ਕੈਪਟਨ ਸਾਹਿਬ ਵਰਗਿਆਂ ਦੀ ਗੱਲ ਕੀਤੀ ਹੈ ਨਾ ਤੁਸੀਂ, ਇਹ ਨਾ ਧੋਬੀ ਦੇ ਕੁੱਤੇ ਵਾਲੀ ਹੋਈ ਉਹਨਾਂ ਨਾਲ।
ਜੀ।
ਧੋਬੀ ਦੇ ਕੁੱਤੇ ਵਾਲੀ ਕਿਵੇਂ ਹੋਈ? ਨਾ ਉਹ ਘਰ ਦੇ ਰਹੇ ਤੇ ਨਾ ਉਹ ਘਾਟ ਦੇ ਰਹੇ। ਤੁਸੀਂ ਦੇਖੋ ਵੀ ਕੱਲ ਦਾ ਗਿਆ ਜਵਾਕ ਹਾਰਿਆ ਵਾ, ਹਾਰਿਆ ਵਾ ਇੱਕ ਐਮਪੀ, ਉਹ ਤਾਂ ਰਾਜ ਦਾ ਮੰਤਰੀ ਹੈ, ਰਾਜ ਰੇਲ ਮੰਤਰੀ ਬਣਾਤਾ ਉਹਨੂੰ। ਤੇ ਉਹ ਜਾਖੜ ਸਾਹਿਬ ਦਾ ਕੀ ਬਣਿਆ? ਜਾਖੜ ਸਾਹਿਬ ਨੂੰ ਕਿਹੜਾ ਅਹੁਦਾ ਮਿਲਿਆ? ਜਾਖੜ ਸਾਹਿਬ ਨੂੰ ਕੁਝ ਮਿਲਿਆ? ਨਹੀਂ। ਕੈਪਟਨ ਨੂੰ ਕੁਝ ਮਿਲਿਆ?
ਨਹੀਂ।
ਅੱਜ ਇਹ ਬਿਲਕੁਲ ਜ਼ੀਰੋ ਹੈ। ਅੱਜ ਤੁਹਾਨੂੰ ਹੋਰ ਦੱਸਦਾ, ਇਹ ਕਾਂਗਰਸ ਦੇ ਵਿੱਚ ਆਉਣ ਨੂੰ ਤਿਆਰ ਬੈਠੇ ਆ, ਪਰ ਇਹਨਾਂ ਨੂੰ ਕਾਂਗਰਸ ਲੈਣ ਨੂੰ ਹਲੇ ਤਿਆਰ ਨਹੀਂ ਹੋਈ, ਕਿਉਂਕਿ ਸੁੱਖੀ ਰੰਧਾਵਾ ਇਹ ਗੱਲ ਕਹਿੰਦਾ ਵੀ ਜਿਹੜੇ ਬੰਦੇ ਛੱਡ ਕੇ ਗਏ ਸੀ ਜੇ ਤੁਸੀਂ ਉਹਨਾਂ ਨੂੰ ਲਓਗੇ ਤੇ ਸੁੱਖੀ ਰੰਧਾਵਾ ਜਾ ਕੇ ਆਪਦੇ ਘਰੇ ਬੈਠ ਜਾਊਗਾ, ਤੁਹਾਡਾ ਵਿਰੋਧ ਨਹੀਂ ਕਰੂਗਾ। ਪਰ ਇੰਨਾ ਕੁ ਵਿਰੋਧ ਉਹਨਾਂ ਲੋਕਾਂ ਦਾ ਜ਼ਰੂਰ ਕਰੂਗਾ, ਗਦਾਰਾਂ ਦਾ, ਜਿਹੜੇ ਪਾਰਟੀ ਨੂੰ ਪਿੱਠ ਵਿਖਾ ਕੇ ਗਏ ਆ। ਪਰ ਤੁਸੀਂ ਦੇਖੋ ਵੀ ਜਾਖੜ ਦਾ ਕੀ ਬਣਿਆ। ਤੁਸੀਂ ਜਾਖੜ ਦੀ ਗੱਲ ਕਰੀ ਨੂੰ, ਜਾਖੜ ਨੂੰ ਵੱਡਾ ਲੀਡਰ ਬਣਾਉਣ ਵਾਲਾ ਕੌਣ ਹੈ? ਕਾਂਗਰਸ। ਕੈਪਟਨ ਨੂੰ ਵੱਡਾ ਲੀਡਰ ਬਣਾਉਣ ਵਾਲਾ ਕੌਣ ਸੀ? ਕਾਂਗਰਸ।
ਪ੍ਰਕਾਸ਼ ਸਿੰਘ ਬਾਦਲ ਨੇ ਤਾਂ ਇਹਨੂੰ ਦੂਜੀ ਟਿਕਟ ਦੇਣ ਤੋਂ ਨਾ ਕਰਤੀ ਸੀ। ਤਲਵੰਡੀ ਸਾਬੋ ਤੋਂ ਲੜਦਾ ਹੁੰਦਾ ਸੀ, ਇਹਨੂੰ ਟਿਕਟ ਨਾ ਦੇ ਕੇ ਇਹਨੂੰ ਜਾਣੀ ਕਿ ਧੱਕੇ ਮਾਰ ਕੇ ਪਾਰਟੀ ਦੇ ਵਿੱਚੋਂ ਕੱਢਿਆ ਸੀ ਕੈਪਟਨ ਅਮਰਿੰਦਰ ਸਿੰਘ, ਤੇ ਕਾਂਗਰਸ ਨੇ ਗਲ ਨਾਲ ਲਾ ਕੇ ਉੱਨੀ ਸੌ ਸਤਾਨਵੇਂ ਦੇ ਵਿੱਚ, ਇਹ ਉੱਨੀ ਸੌ ਸਤਾਨਵੇਂ ਚ ਇਹਨੂੰ ਕਾਂਗਰਸ ਪਾਰਟੀ ਦਾ ਕਾਂਗਰਸ ਦਾ ਪ੍ਰਧਾਨ ਬਣਾਇਆ ਸੀ ਪੰਜਾਬ ਦਾ। ਅਸੀਂ ਤਾਂ ਇਹੋ ਜਿਹੀ ਪਾਰਟੀ ਦੇ ਵਿੱਚ ਰਹਿੰਦੇ ਹਾਂ ਜਿਹੜੇ ਧੱਕੇ ਮਾਰੇ ਵੀ ਅਕਾਲੀ ਦਲ ਦੇ, ਉਹਨਾਂ ਨੂੰ ਫਿਰ ਵੀ ਅਸੀਂ ਗਲੇ ਲਾ ਲਿਆ, ਤੇ ਫਿਰ ਵੀ ਉਹਨਾਂ ਨੇ ਸਾਨੂੰ ਕੀ ਕੀਤਾ? ਸਾਡੇ ਪਿੱਠ 'ਚ ਛੁਰਾ ਮਾਰਿਆ ਕਿ ਨਹੀਂ ਮਾਰਿਆ? ਉਹ ਕਾਂਗਰਸ ਪਾਰਟੀ ਹੈ। ਕਾਂਗਰਸ ਪਾਰਟੀ ਨੇ ਗਲਤੀਆਂ ਕੀਤੀਆਂ, ਪੰਜਾਬੀਆਂ ਨਾਲ ਵੀ ਕੀਤੀਆਂ ਹੋਣਗੀਆਂ, ਸਾਡੇ ਸਿੱਖ ਭਾਈਚਾਰੇ ਨਾਲ ਵੀ ਕੀਤੀਆਂ ਹੋਣਗੀਆਂ, ਪਰ ਕਿਤੇ ਨਾ ਕਿਤੇ ਇਹਨਾਂ ਲੋਕਾਂ ਨੂੰ ਸਤਿਕਾਰ ਦਿੱਤਾ ਸੀ। ਪਰ ਅਸੀਂ ਭੁੱਲ ਗਏ ਸੀ ਇਹ ਲੋਕ ਸਤਿਕਾਰ ਦੇ ਕਾਬਿਲ ਨਹੀਂ ਸੀ, ਕਿਉਂਕਿ ਇਹਨਾਂ ਦੇ ਜਿਹੜੇ ਇਹਨਾਂ ਦੇ ਪਰਿਵਾਰ ਸੀ ਪਹਿਲਾਂ, ਉਹਨਾਂ ਨੇ ਵੀ ਸਾਡੇ ਨਾਲ ਅੰਗਰੇਜ਼ਾਂ ਨਾਲ ਰਲ ਕੇ ਗਦਾਰੀ ਕੀਤੀ ਸੀ। ਅੱਜ ਉਹ ਕਾਂਗਰਸ ਪਾਰਟੀ ਨਾਲ ਗਦਾਰੀ ਕਰ ਗਏ, ਚਾਹੇ ਉਹ ਜਾਖੜ ਦਾ ਪਰਿਵਾਰ ਹੈ ਤੇ ਜਾਂ ਕੈਪਟਨ ਅਮਰਿੰਦਰ ਸਿੰਘ ਦਾ ਪਰਿਵਾਰ ਹੈ। ਜਿਹੜਾ ਬੰਦਾ ਆਪਦੀ ਪਾਰਟੀ ਨਾਲ, ਆਪਦੇ ਪਰਿਵਾਰ ਨਾਲ, ਆਪਦੀ ਮਾਂ ਨਾਲ ਗਦਾਰੀ ਕਰਦਾ ਨਾ, ਉਹਦਾ ਅਸਰ ਕੀ ਹੁੰਦਾ? ਅਸਰ ਉਹਨਾਂ ਦਾ ਕੈਪਟਨਾਂ ਵਾਲਾ ਤੇ ਜਾਖੜਾਂ ਵਾਲਾ ਹੁੰਦਾ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ, ਜਿਹੜੇ ਬਿੱਟੂ ਵਰਗੇ ਬੁੱਕਲ ਦੇ ਸੱਪ ਹੈ, ਕਾਲੇ ਨਾਗ ਹੈ, ਤੇ ਇਹਨਾਂ ਲੋਕਾਂ ਤੋਂ ਬਚੋ। ਅੱਛਾ, ਜੇ ਤੁਸੀਂ ਇੱਕ ਗੱਲ ਇੱਕ ਗੱਲ ਮੇਰੀ ਧਿਆਨ ਨਾਲ ਸੁਣ ਲਿਓ ਵੀ ਜਦੋਂ ਪਿੰਡ ਦੇ ਵਿੱਚ ਕਿਤੇ ਹਾਥੀ ਆਉਂਦਾ, ਦੇਖਿਆ ਹੋਊਗਾ ਨਿੱਕੇ ਹੁੰਦਿਆਂ ਨੇ, ਹਾਥੀ ਆਉਂਦਾ ਹਾਥੀ ਆਪਦੀ ਚਾਲ ਚੱਲਦਾ, ਤੇ ਕੁੱਤੇ ਆ ਜਿਹੜੇ ਉਹ ਭੌਂਕਦੇ ਹੁੰਦੇ ਆ ਗਲੀਆਂ ਚੋਂ, ਉਹ ਗਲੀਆਂ ਚੋਂ ਬਾਹਰ ਨਿਕਲ ਨਿਕਲ ਕੇ ਭੌਂਕਦੇ ਆ, ਪਰ ਹਾਥੀ ਆਪਦੀ ਚਾਲ ਦੇ ਵਿੱਚ ਟਸ ਤੋਂ ਮਸ ਨਹੀਂ ਹੁੰਦਾ, ਕਿਉਂਕਿ ਹਾਥੀ ਹੈ।
ਜੀ,
ਤੇ ਕੁੱਤਿਆਂ ਦਾ ਕੰਮ ਕੀ ਹੁੰਦਾ? ਕੁੱਤਿਆਂ ਦਾ ਕੰਮ ਹੁੰਦਾ ਭੌਂਕਣਾ, ਤੇ ਉਹ ਆਪਦੀ ਚਾਲ ਦੇ ਨਾਲ ਚੱਲਿਆ ਜਾਂਦਾ, ਚਾਲ ਦੇ ਵਿੱਚ ਇੱਧਰ ਉੱਧਰ ਨਹੀਂ ਕਰਦਾ, ਉਹ ਆਰਾਮ ਨਾਲ ਮਸਤ ਹੋਇਆ ਆਪਦੇ ਇਸ ਪਿੰਡ ਤੋਂ ਉਸ ਪਿੰਡ ਜਾ ਲੈਂਦਾ। ਉਹੀ ਗੱਲ ਰਾਹੁਲ ਗਾਂਧੀ ਦੀ ਹੈ। ਰਾਹੁਲ ਗਾਂਧੀ ਜਿਹੜੀ ਹਾਥੀ ਦੀ ਚਾਲ ਚੱਲ ਰਿਹਾ, ਤੇ ਇਹ ਸਾਡੇ ਬਿੱਟੂ ਵਰਗੇ ਉਹ ਗਲੀਆਂ ਵਾਲੇ ਕੁੱਤੇ ਐ, ਭੌਂਕਣ ਦਿਓ। ਇਹ ਰੱਖੇ ਕਾਹਦੇ ਵਾਸਤੇ? ਹੋ ਸਕਦਾ ਪਹਿਲਾਂ ਵੀ ਕਾਂਗਰਸ ਨੇ ਇਹ ਭੌਂਕਣ ਵਾਸਤੇ ਹੀ ਰੱਖੇ ਸੀ, ਤੇ ਅੱਜ ਬੀਜੇਪੀ 'ਚ ਜਾ ਕੇ ਸਾਡੇ ਇਸ ਹਾਥੀ ਰੂਪੀ ਰਾਹੁਲ ਗਾਂਧੀ ਨੂੰ ਇਹ ਭੌਂਕ ਰਹੇ ਆ, ਭੌਂਕਣ ਦਿਓ, ਭੌਂਕੀ ਜਾਣ ਤੋਂ ਕੋਈ ਖਾਸ ਗੱਲ ਨਹੀਂ। ਅੱਤਵਾਦੀ ਕਹੋ, ਵੱਖਵਾਦੀ ਕਹੋ, ਤੁਸੀਂ ਸਾਨੂੰ ਸਿੱਖ ਵਿਰੋਧੀ ਕਹੋ, ਤੁਸੀਂ ਸਾਨੂੰ ਪੰਜਾਬੀ ਵਿਰੋਧੀ ਕਹੋ, ਉਹ ਤੁਹਾਡਾ ਹੱਕ ਹੈ, ਕਿਉਂਕਿ ਤੁਹਾਡੇ ਤੁਹਾਨੂੰ ਰਾਜ ਮੰਤਰੀ ਬਣਾਇਆ ਕਾਹਦੇ ਵਾਸਤੇ? ਤੁਹਾਨੂੰ ਰਾਜ ਮੰਤਰੀ ਦਾ ਪਦ ਮਿਲਿਆ ਕਾਹਦੇ ਵਾਸਤੇ? ਸਿਰਫ ਭੌਂਕਣ ਵਾਸਤੇ। ਮੈਂ ਭੌਂਕਣਾ ਸ਼ਬਦ ਵਰਤਣਾ ਨਹੀਂ ਚਾਹੁੰਦਾ, ਪਰ ਇਸ ਗੱਲ ਦਾ ਮੈਨੂੰ ਅਫਸੋਸ ਹੈ ਵੀ ਉਹਨਾਂ ਲੋਕਾਂ ਨੇ ਯਾਰ ਰਾਹੁਲ ਗਾਂਧੀ ਨੂੰ ਅੱਜ ਕਿਹਾ ਵੀ ਅੱਤਵਾਦੀ ਹੈ, ਜਿਹੜੇ ਬੰਦਿਆਂ ਨੇ ਜਿਹੜੇ ਬੰਦਿਆਂ ਨੂੰ ਇੱਥੋਂ ਤੱਕ ਪਹੁੰਚਾਇਆ ਉਹਨੇ, ਤੇਰੇ ਦਾਦਾ ਜੀ ਨੂੰ। ਫਿਰ ਤੇਰੇ ਦਾਦਾ ਜੀ ਨੂੰ ਮੈਂ ਇੱਥੇ ਵਰਤਣਾ ਨਹੀਂ ਚਾਹੁੰਦਾ, ਮਰੇ ਵੇ ਆ, ਮਰੇ ਵੇ ਬੰਦੇ ਨੂੰ ਆਪਾਂ ਨਹੀਂ ਗਲਤ ਬੋਲ ਸਕਦੇ, ਕਾਰਨ ਕਿ ਭਲਾ ਕੋਈ ਚੰਗਾ ਹੋਵੇ ਭਲਾ ਮਾੜਾ ਹੋਵੇ, ਪਰ ਬਿੱਟੂ ਜੀ ਤੇਰੇ ਮੂੰਹੋਂ ਇਹ ਗੱਲ ਸੱਜਦੀ ਨਹੀਂ ਸੀ। ਤੇ ਅੱਜ ਤੂੰ ਲਾਹਨਤਾਂ ਵੇਖ, ਕਮੈਂਟ ਪੜ੍ਹ ਕੇ ਦੇਖ, ਤੇਰੇ ਥੱਲੇ ਜੋ ਆ ਰਹੇ ਆ, ਤੇ ਤੂੰ ਆਪ ਤੋਂ ਨਹੀਂ ਪੜ੍ਹੇ ਜਾਂਦੇ, ਤੇਰਾ ਪਰਿਵਾਰ ਪੜ੍ਹਦਾ ਹੋਊ, ਤੇਰੇ ਧੀਆਂ ਪੁੱਤ ਪੜ੍ਹਦੇ ਹੋਣਗੇ। ਮੈਂ ਇੱਕ ਗੱਲ ਥੋੜੀ ਹੋਰ ਐਡ ਕਰਨੀ ਚਾਹੂੰਗਾ, ਜਿਹੜੇ ਗੁਰਕੀਰਤਨ ਕੋਟਲੀ ਹੈ, ਇਹਦਾ ਚਾਚੇ ਦਾ ਪੁੱਤ ਹੈ ਜਾਂ ਇਹਦਾ ਸਕਾ ਭਰਾ ਹੈ, ਉਹ ਉੱਨੀ ਸੌ ਆਪਣੇ ਬਾਨਵੇਂ ਤੋਂ ਲੈ ਕੇ ਤੇ ਪਚਾਨਵੇਂ ਤੱਕ ਆਪਣੇ ਬੇਅੰਤ ਸਿੰਘ ਦੀ ਸਰਕਾਰ ਰਹੀ, ਚਲੋ ਗਲਤ ਕੰਮ ਹੋਏ ਹੋਣਗੇ, ਮੈਂ ਇੱਥੇ ਤੁਹਾਡੇ ਚੈਨਲ ਤੇ ਮੰਨਦਾ ਕਿ ਕਾਂਗਰਸ ਨੇ ਉਸ ਟਾਈਮ ਗਲਤ ਕੰਮ ਕੀਤੇ ਹੋਣਗੇ, ਕੀਤੇ ਹੈ, ਪਰ ਇਹਨੇ ਗੁਰਕੀਰਤ ਕੋਟਲੀ ਨੇ ਜੋ ਕੀਤਾ, ਉੱਥੇ ਇੱਕ ਵਿਦੇਸ਼ਣ ਕੁੜੀ ਆਈ ਵੀ ਸੀ, ਉਹ ਪਰਿਵਾਰ ਘੁੰਮਣ ਆਇਆ ਸੀ ਇੱਥੇ ਵਿਦੇਸ਼ ਤੋਂ ਪੰਜਾਬ ਦੇ ਵਿੱਚ ਚੰਡੀਗੜ੍ਹ, ਇਹਨਾਂ ਲੋਕਾਂ ਨੇ ਉਹਦੇ ਨਾਲ ਦੁਰਵਿਹਾਰ ਕੀਤਾ। ਕਹਿਣ ਤੋਂ ਭਾਵ ਮੈਂ ਸ਼ਬਦ ਇੱਥੇ ਵਰਤ ਨਹੀਂ ਸਕਦਾ। ਤੇ ਉਦੋਂ ਮੁੱਖ ਮੰਤਰੀ ਸੀ ਇਹਦਾ ਦਾਦਾ ਜੀ, ਇਹਦੇ ਦਾਦਾ ਜੀ ਨੇ ਆਪਦੇ ਚਲੋ ਆਪਦੇ ਬੱਚੇ ਨੂੰ, ਆਪਦੇ ਪੁੱਤਰ ਨੂੰ, ਬਾਪ ਨੂੰ, ਸਭ ਨੂੰ ਆਪਾਂ ਬਚਾਉਣੇ ਆ, ਉਹਦਾ ਆਪਾਂ ਸੱਤਿਆ ਚ ਹੁੰਦੇ ਆ। ਸੱਤਾ ਦਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਵੀ ਆਪਦੇ ਪਰਿਵਾਰ ਨੂੰ ਬਚਾਉਂਦਿਆਂ ਬਚਾਉਂਦਿਆਂ ਆਪਦੇ ਘਰ ਦੇ ਪਰਿਵਾਰ ਦੇ ਦੋ ਟੋਟੇ ਕਰ ਲਏ। ਮਨਪ੍ਰੀਤ ਕਿੱਧਰ ਜਾ ਵੜਿਆ ਤੇ ਸੁਖਬੀਰ ਕਿੱਧਰ ਜਾ ਵੜਿਆ, ਕਿਉਂਕਿ ਉਹ ਵੀ ਜਿਵੇਂ ਰਜਿਸਟਰ ਸੀਗਾ ਕੌਰਵਾਂ ਪਾਂਡਵਾਂ ਦੇ ਵਿੱਚ, ਰਜਿਸਟਰ ਨੇ ਉਹਦੇ ਅੱਖਾਂ ਤੇ ਪੱਟੀ ਕਿਉਂ ਬੰਨੀ ਸੀ? ਉਹਨੇ ਅੱਖਾਂ ਤੇ ਪੱਟੀ ਬੰਨ ਕੇ ਪਾਂਡਵ ਜਾਣੀ ਕਿ ਵਧੀਆ ਬੰਦੇ ਸੀ, ਉਹਨਾਂ ਨੂੰ ਪਰੇ ਕਰਤਾ। ਤੇ ਇਸ ਕਰਕੇ ਮੈਂ ਬਿੱਟੂ ਦੀ ਗੱਲ ਕਰਨਾ ਚਾਹੁੰਦਾ। ਗੁਰਕੀਰਤ ਕੋਟਲੀ ਨੇ ਉਸ ਬੱਚੀ ਨਾਲ ਦੁਰਵਿਹਾਰ ਕੀਤਾ ਤੇ ਇਹਦੀ ਇਹਦੇ ਦਾਦਾ ਜੀ ਮੁੱਖ ਮੰਤਰੀ ਸੀ, ਇਹਨਾਂ ਨੂੰ ਕੀ ਹੁੰਦਾ ਮੁੱਖ ਮੰਤਰੀਆਂ ਦੇ ਪਰਿਵਾਰ ਨੂੰ ਕਿਤੇ ਕੁਝ ਹੋਇਆ? ਉਹਨਾਂ ਨੇ ਉਹਦਾ ਉਹਦੀ ਦੁਰਵਰਤੋਂ ਕੀਤੀ ਆਪਦੇ ਬੱਚੇ ਨੂੰ ਬਚਾਉਂਦਿਆਂ ਬਚਾਉਂਦਿਆਂ, ਤੇ ਕੇਲਿਆਂ ਦੇ ਵਿੱਚ ਇੱਕ ਪਲੇਗ ਰੂਪੀ ਸਿਸਟਮ ਚਲਾਤਾ ਵੀ ਕੇਲਿਆਂ 'ਚ ਪਲੇਗ ਪਈ ਵੇ, ਇੱਧਰਲਾ ਜਿਹੜਾ ਚੈਨਲ ਹੈ ਚੱਕ ਕੇ ਉੱਧਰ ਲੱਗ ਜਾਣ। ਤੇ ਉਹਦੇ ਵਿੱਚ ਕੀ ਹੋਇਆ, ਉਹ ਕੇਲੇ ਵਾਲੇ ਵਪਾਰੀ ਤਾਂ ਤੈਸ਼ ਨੈਸ਼ ਹੋ ਗਏ, ਪਰ ਇਸ ਪਰਿਵਾਰ ਦੇ ਉੱਤੇ ਅਫਵਾਹ ਉਡਾਈ ਗਈ ਸੀ।
ਇੱਕ ਅਫਵਾਹ ਉਡਾਈ ਗਈ ਸੀ ਕੇਲਿਆਂ ਦੀ,
ਮੈਂ ਅਸੀਂ ਨਿੱਕੇ ਨਿੱਕੇ ਸੀ ਉਦੋਂ, ਚੌਦਾਂ ਪੰਦਰਾਂ ਸਾਲ ਦੀ ਉਮਰ ਚ ਹਾਂ, ਸੌਰੀ ਵੀਹ ਸਾਲ ਦੀ ਉਮਰ ਚ ਸੀ। ਪਰ ਇਹਨਾਂ ਲੋਕਾਂ ਨੇ ਤਾਂ ਸਾਡੇ ਵਪਾਰੀਆਂ ਦਾ ਤਾਂ ਨੁਕਸਾਨ ਕੀਤਾ ਆਪਦੇ ਪਰਿਵਾਰ ਨੂੰ ਬਚਾਉਣ ਦੀ ਖਾਤਰ, ਕਰੋੜਾਂ ਵਪਾਰੀ ਖਰਾਬ ਇਹਨਾਂ ਨੇ ਤਬਾਹ ਕਰਤਾ। ਪਰ ਇਹ ਗੁਰਕੀਰਤ ਕੋਟਲੀ ਦਾ ਪਿਛੋਕੜ ਕੀ ਹੈ? ਪਰ ਸਾਡੀ ਪਾਰਟੀ ਅੱਜ ਵੀ ਉਹਨਾਂ ਨੂੰ ਐਮਐਲਏ ਦੀਆਂ ਟਿਕਟਾਂ ਦੇ ਰਹੀ ਹੈ, ਇਹ ਵੀ ਮੰਦਭਾਗਾ। ਮੈਂ ਤਾਂ ਕਹਿੰਦਾ ਵੀ ਬਿੱਟੂ, ਆਪਣਾ ਰਵਨੀਤ ਬਿੱਟੂ, ਤੂੰ ਆਪਣੇ ਪਰਿਵਾਰ ਨੂੰ ਸਮਝਾ, ਤੇਰਾ ਪਰਿਵਾਰ ਅੱਜ ਵੀ ਅੱਤਵਾਦੀਆਂ ਨਾਲ ਤੁਰਿਆ ਫਿਰਦਾ, ਤੇਰਾ ਪਰਿਵਾਰ ਅੱਜ ਵੀ ਅੱਤਵਾਦੀ ਉਹਨੂੰ ਕਮਾਂਡ ਮੰਨ ਰਿਹਾ, ਕਮਾਂਡਰ ਮੰਨ ਰਿਹਾ, ਤੇ ਉਹਨਾਂ ਦੇ ਪੈਰੀਂ ਹੱਥ ਲਾਈ ਜਾਂਦੇ ਆ ਰਾਹੁਲ ਗਾਂਧੀ ਦੇ। ਉਹਨਾਂ ਨੂੰ ਸਮਝਾ, ਜੋ ਤੈਨੂੰ ਤਾਂ ਪਤਾ ਲੱਗ ਗਿਆ ਵੀ ਰਾਹੁਲ ਗਾਂਧੀ ਅੱਤਵਾਦੀ ਹੈ, ਤੇ ਤੂੰ ਆਪਦੇ ਪਰਿਵਾਰ ਨੂੰ ਸਮਝਾਉਣ ਦੇ ਵਿੱਚ ਇਹਦਾ ਮਤਲਬ ਅਸਫਲ ਹੈ। ਉਹਨਾਂ ਨੂੰ ਸਮਝਾ, ਉਹਨਾਂ ਨੂੰ ਜਾਂ ਤਾਂ ਆਪਦੀ ਪਾਰਟੀ 'ਚ ਲੈ ਜਾ ਬੀਜੇਪੀ ਦੇ ਵਿੱਚ ਸਾਰੇ ਪਰਿਵਾਰ ਨੂੰ, ਤੇ ਜਾਂ ਮੈਂ ਬੇਨਤੀ ਕਰਦਾ ਰਾਹੁਲ ਗਾਂਧੀ ਨੂੰ ਤੇ ਸੋਨੀਆ ਗਾਂਧੀ ਨੂੰ ਤੇ ਆਲਾ ਜਿਹੜੇ ਇੱਥੋਂ ਦੇ ਰਾਜਾ ਵੜਿੰਗ ਵਰਗੇ ਆ, ਵੀ ਇਹਨਾਂ ਨੂੰ ਇਹਨਾਂ ਦੇ ਪਰਿਵਾਰ ਨੂੰ ਪਾਰਟੀ ਚੋਂ ਕੱਢਿਆ ਜਾਵੇ। ਇਹ ਅੱਤਵਾਦੀਆਂ ਦੀ ਪਾਰਟੀ ਜੇ ਕਰਦੇ ਕੀ ਹੈ, ਚੰਗੇ ਤੇ ਸ਼ਾਂਤੀ ਵਾਲੇ ਬੰਦੇ। ਇੱਕ ਮੈਨੂੰ ਦੇਖਦੇ ਬੇਸ਼ਰਮ ਲੋਕ ਆ ਇਹ। ਤੇ ਜੇ ਰਾਜੇ ਵੜਿੰਗ ਨੇ ਉਦੋਂ ਕੈਪਟਨ ਆਪਣਾ ਕਮਲਜੀਤ ਬਰਾੜ ਹੈ ਬਾਘੇ ਪੁਰਾਣੇ ਵਾਲੇ ਦਰਸ਼ਨ ਬਰਾੜ ਦਾ ਮੁੰਡਾ, ਉਹਨੇ ਕੀ ਕਰਿਆ, ਸਿੱਧੂ ਦੀ ਮਦਦ ਹੀ ਕੀਤੀ ਸੀ। ਸਿੱਧੂ ਧੜੇ ਦੇ ਸਾਰੇ ਬੰਦਿਆਂ ਨੂੰ ਇਹਨਾਂ ਨੇ ਐਲੀਗੇਸ਼ਨ ਲਾ ਕੇ ਕੱਢਤਾ ਵੀ ਇਹ ਆਪਣੀ ਪਾਰਟੀ ਪ੍ਰਤੀ ਗਤੀਵਿਧੀਆਂ ਇਹਨਾਂ ਦੀਆਂ ਗਲਤ ਹੈ, ਇਹ ਗਤੀਵਿਧੀਆਂ ਦੇ ਵਿਰੋਧੀ ਹੈ, ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢਿਆ। ਪਾਰਟੀ ਦੇ ਵਿੱਚੋਂ ਕੱਢਿਆ। ਜਾਂ ਤਾਂ ਤੂੰ ਜੇ ਤੇਰੀਆਂ ਲੱਤਾਂ 'ਚ ਦਮ ਹੈ ਰਾਜਾ ਵੜਿੰਗ, ਤੇ ਤੂੰ ਅੱਜ ਇਹਨਾਂ ਦੇ ਬਿੱਟੂ ਦੇ ਪਰਿਵਾਰ ਨੂੰ ਸਾਰੇ ਨੂੰ ਬਾਹਰ ਕੱਢ। ਤੇਰੇ ਤੇਰੀ ਹਾਈ ਕਮਾਂਡ ਨੂੰ, ਤੇਰੇ ਗੁਰੂ ਨੂੰ ਇਹ ਅੱਤਵਾਦੀ ਕਹਿ ਰਹੇ ਆ, ਤੇ ਤੂੰ ਕਾਹਦਾ ਪ੍ਰਧਾਨ ਪੰਜਾਬ ਦਾ? ਜਾਂ ਤਾਂ ਪੰਜਾਬ ਦੇ ਪ੍ਰਧਾਨ ਦੀ ਕੁਰਸੀ ਛੱਡ ਰਾਜਾ ਵੜਿੰਗ, ਤੇ ਜਾਂ ਇਹਨਾਂ ਦੇ ਪਰਿਵਾਰ ਨੂੰ, ਮੈਂ ਬੇਅੰਤ ਸਿੰਘ ਦਾ ਨਾਂ ਨਹੀਂ ਵਰਤੂੰਗਾ ਇੱਥੇ ਅੱਜ, ਬਿੱਟੂ ਦੇ ਪਰਿਵਾਰ ਨੂੰ ਬਿੱਟੂ ਦੇ ਪਰਿਵਾਰ ਨੂੰ ਇਸ ਪਾਰਟੀ ਦੇ ਵਿੱਚੋਂ ਕੱਢੋ, ਕਿਉਂਕਿ ਅੱਤਵਾਦੀਆਂ ਦੀ ਪਾਰਟੀ ਹੈ ਕਾਂਗਰਸ। ਕਿਉਂਕਿ ਜਦੋਂ ਸਾਡਾ ਮੁਖੀ ਅੱਤਵਾਦੀ ਹੈ, ਇਹਦਾ ਮਤਲਬ ਸਾਰੇ ਅਸੀਂ ਅੱਤਵਾਦੀ ਹੋਏ।
ਇਸ ਕਰਕੇ ਮੈਂ ਬੇਨਤੀਆਂ ਕਰਦਾ ਰਾਜੇ ਵੜਿੰਗ ਨੂੰ, ਤੇ ਮੈਂ ਇਹ ਕਹਿੰਦਾ ਰਾਜਾ ਵੜਿੰਗ ਜਾਂ ਤਾਂ ਇਹ ਪਾਰਟੀ ਦੀ ਕੁਰਸੀ ਛੱਡ ਦੇ, ਰਾਜਾ ਵੜਿੰਗ ਪ੍ਰਧਾਨਗੀ ਛੱਡੇ, ਤੇ ਜਾਂ ਫਿਰ ਇਹਦੇ ਬਿੱਟੂ ਦੇ ਸਾਰੇ ਦੇ ਸਾਰੇ ਪਰਿਵਾਰ ਨੂੰ ਇਹ ਗੱਲ ਕਹਿ ਕੇ ਬਾਹਰ ਕੱਢਿਆ ਜਾਵੇ ਵੀ ਇਹਨੇ ਸਾਡੇ ਰਾਹੁਲ ਗਾਂਧੀ ਨੂੰ ਅੱਤਵਾਦੀ ਕਿਹਾ, ਬਿਲਕੁਲ ਝੂਠੀ ਗੱਲ ਹੈ। ਤੇ ਜਾਂ ਬਿੱਟੂ ਤੇ ਬਿੱਟੂ ਦਾ ਪਰਿਵਾਰ ਇਸ ਗੱਲ ਤੇ ਮਾਫੀ ਮੰਗੇ ਵੀ ਸਾਡੇ ਤੋਂ ਤਹਿਸ ਚ ਆ ਕੇ ਤੇ ਜਾਂ ਸਾਡੇ ਤੋਂ ਇਹ ਅਸੀਂ ਰਾਜ ਸਭਾ ਲੈਣੀ ਸੀਗੀ, ਰਾਜ ਦੀ ਕੁਰਸੀ, ਮੰਤਰੀ ਬਣਨਾ ਸੀ, ਇਹ ਸਾਡੀ ਕਮਿਟਮੈਂਟ ਹੋਈ ਸੀ ਵੀ ਅਸੀਂ ਕਾਂਗਰਸ ਦੇ ਰਾਹੁਲ ਗਾਂਧੀ ਦੇ ਉਲਟ ਬੋਲਾਂਗੇ ਤੇ ਇੰਨੇ ਕੁ ਸ਼ਬਦ ਅਸੀਂ ਜ਼ਿਆਦਾ ਉਲਟ ਬੋਲਾਂਗੇ ਵੀ ਉਹਨੂੰ ਅੱਤਵਾਦੀ ਵੀ ਕਹਾਂਗੇ, ਤੇ ਹੋ ਸਕਦਾ ਬੀਜੇਪੀ ਨੇ ਉਹਨੂੰ ਲਿਖਤੀ ਰੂਪ ਦੇ ਵਿੱਚ ਲਿਆ ਹੋਵੇ। ਮੈਂ ਇੰਨੀਆਂ ਹਾਜ਼ਰੀਆਂ ਲਾਉਂਦਾ ਕਾਲਾ ਸ਼ਰਮਾ ਬਿੱਟੂ ਨੂੰ ਫਿਰ ਬੇਨਤੀ ਕਰਦਾ, ਜਦੋਂ ਤੁਹਾਡੇ ਵਿੱਚ ਮਾੜੀ ਮੋਟੀ ਗੈਰਤ ਹੈ ਤਾਂ ਪਾਰਟੀ ਛੱਡ ਦੇ, ਤੇਰਾ ਦੂਜਾ ਪਰਿਵਾਰ ਕਾਂਗਰਸ ਜਿਵੇਂ ਤੂੰ ਛੱਡੀ ਹੈ, ਤੇ ਜਾਂ ਤੂੰ ਇੱਥੇ ਇੱਥੇ ਮਾਫੀ ਮੰਗ ਲਾ, ਤੇ ਜਾਂ ਅੱਜ ਰਾਜਾ ਵੜਿੰਗ ਪ੍ਰਧਾਨਗੀ ਦੀ ਕੁਰਸੀ ਛੱਡ ਦੇ, ਜੇ ਉਹਨਾਂ ਤੇ ਕਾਰਵਾਈ ਕਰਨ ਦੇ ਇਹਦੇ ਵਿੱਚ ਦਮ ਹੈ ਨਹੀਂ, ਜਿਵੇਂ ਆਪਣੇ ਕਮਲਜੀਤ ਬਰਾੜ ਤੇ ਕਰੀ ਸੀ ਬਾਘੇ ਪੁਰਾਣੇ ਵਾਲੇ ਤੇ, ਜਾਂ ਤਾਂ ਕਮਲਜੀਤ ਬਰਾੜ ਵਾਂਗੂ ਇਹਨਾਂ ਨੂੰ ਵੀ ਪਾਰਟੀ ਚੋਂ ਕੱਢ, ਤੇ ਜਾਂ ਮਾਫੀ ਮੰਗ ਵੀ ਮੈਂ ਕਮਲਜੀਤ ਬਰਾੜ ਦੇ ਉੱਤੇ ਜਾਣ ਕੇ ਤੇ ਜਾਂ ਉਹਦੇ ਨਾਲ ਮੇਰੀ ਕੋਈ ਪੁਰਾਣੀ ਰੰਜਿਸ਼ ਸੀ ਤੇ ਮੈਂ ਤਾਂ ਉਹਨੂੰ ਪਾਰਟੀ ਚੋਂ ਕੱਢਿਆ, ਜਾਂ ਤਾਂ ਉਹਨੂੰ ਮਾਫੀ ਮੰਗ ਕੇ ਪਾਰਟੀ ਦੇ ਵਿੱਚ ਵਾਪਸ ਲੈ ਕਮਲਜੀਤ ਬਰਾੜ ਨੂੰ, ਤੇ ਜਾਂ ਬਿੱਟੂ ਦੇ ਸਾਰੇ ਪਰਿਵਾਰ ਨੂੰ, ਰਹਿੰਦੇ ਪਰਿਵਾਰ ਨੂੰ ਕਾਂਗਰਸ ਦੇ ਵਿੱਚੋਂ ਬਾਹਰ ਕੱਢੋ, ਤੇ ਨਹੀਂ ਰਾਜਾ ਵੜਿੰਗ ਜੀ ਪ੍ਰਧਾਨਗੀ ਦੀ ਕੁਰਸੀ ਛੱਡੋ। ਇੰਨੀਆਂ ਹਾਜ਼ਰੀਆਂ ਲਾਉਂਦਾ ਕਾਲਾ ਸ਼ਰਮਾ, ਜੈਤੋ ਖਿਮਾ ਦਾ ਜੱਜ।
ਇਹ ਸਨ ਆਪਣੇ ਨਾਲ ਕਾਲਾ ਸ਼ਰਮਾ, ਜਿਨ੍ਹਾਂ ਨੇ ਅੱਜ ਵਿਚਾਰ ਚਰਚਾ ਕੀਤੀ ਹੈ ਰਵਨੀਤ ਬਿੱਟੂ ਬਾਰੇ। ਤੇ ਤੁਸੀਂ ਇਸੇ ਤਰ੍ਹਾਂ ਜੁੜੇ ਰਹੋ Pb news tv ਨਾਲ। ਮੈਂ ਰਮਨਦੀਪ ਸਿੰਘ ਸੋਢੀ, ਧੰਨਵਾਦ।